ਨਹੀਂ ਹੈ ਬਸ। ਟਾਈਮ ਹੋ ਗਿਆ ਜੀ ਰਾਤ ਦੇ, ਇੱਧਰ ਆਪਣੇ ਜਰਮਨ ਦੇ ਹਿਸਾਬ ਨਾਲ ਅਗਰ ਗੱਲ ਕਰੀਏ ਤੇ ਸਹੀ 12 ਵੱਜ ਗਏ, 1-2 ਮਿੰਟ
12, 12 ਵੱਜ ਗਏ।
12 ਵਜੇ ਨਾ, ਤਾਂ ਇੰਡੀਆ 'ਚ ਟਾਈਮ ਹੋ ਰਿਹਾ 3:30 ਵਜੇ ਦਾ।
ਹਾਂ, ਉਧਰ ਉੱਠਣ ਦੀ ਤਿਆਰੀ ਹੋਣੀ ਹੈ ਤੇ ਇੱਧਰ ਸੌਣ ਦੀ ਤਿਆਰੀ ਚੱਲ ਰਹੀ ਹੈ ਆਪਣੀ।
ਹਾਂਜੀ।
ਤੇ ਤੁਹਾਨੂੰ ਪਤਾ ਹੀ ਜੀ ਵੀ ਆਪਾਂ ਕਾਫੀ ਟਾਈਮ ਤੋਂ ਆਪਣੇ ਜਰਮਨ ਵਾਲੇ ਵਲੌਗ ਚੱਲ ਰਹੇ ਨੇ ਤੇ ਕਾਫੀ ਸਾਰੇ ਮੈਸੇਜ ਆ ਰਹੇ ਮੈਨੂੰ WhatsApp ਤੇ ਵੀ ਭਰਿਆ ਪਿਆ ਵੀ ਪਲੀਜ਼ ਜਸਵੀਰ ਦੀਦੀ ਬਾਰੇ ਦੱਸੋ ਹਨਾ। ਵੀਜ਼ੇ ਬਾਰੇ ਆਪਾਂ ਤੁਹਾਨੂੰ ਦੱਸਤਾ ਤੇ ਕਹਿੰਦੇ ਵੀ ਜਸਵੀਰ ਦੀਦੀ ਨਾਲ ਤੁਹਾਡਾ ਕੀ ਰਿਸ਼ਤਾ ਹੈ? ਕੀ ਰਿਸ਼ਤਾ ਦੱਸੀਏ ਹੁਣ ਦੱਸੋ? ਕੋਈ ਸਮਝ ਤੋਂ ਬਾਹਰ ਹੋਇਆ ਪਿਆ ਵੀ ਰਿਸ਼ਤਾ ਕੀ ਦੱਸੀਏ ਹਨਾ।
ਸਹੀ ਗੱਲ ਹੈ। ਇਹ ਕੁਛ ਰਿਸ਼ਤੇ ਹੁੰਦੇ ਜਿਨ੍ਹਾਂ ਦਾ ਅਸੀਂ ਕੋਈ ਨਾਂ ਹੀ ਨਹੀਂ ਦੇ ਸਕਦੇ, ਹੈ ਨਾ ਵੀ।
ਬਿਲਕੁਲ।
ਹੈਂ?
ਸੱਚੀ ਗੱਲ ਹੈ ਇਹ।
ਵੀ
ਸਾਡਾ ਵੀ ਰਿਸ਼ਤਾ ਕੁਝ ਇਹੋ ਜਿਹਾ ਹੀ ਹੋ ਗਿਆ ਹੁਣ ਵੀ ਇਹਨੂੰ ਭੈਣ ਦਾ ਰਿਸ਼ਤਾ ਕਹਾਂ ਤਾਂ ਵੀ ਘੱਟ ਲੱਗਦਾ, ਫਰੈਂਡ ਵੀ ਘੱਟ ਲੱਗਦਾ, ਮਾਂ ਵੀ ਘੱਟ ਲੱਗਦੀ।
ਫਰੈਂਡ ਵੀ ਨਹੀਂ,
ਸਮਝ ਤੋਂ ਬਾਹਰ ਹੋਇਆ ਪਿਆ ਵੀ ਕੀ ਨਾਂ ਦਈਏ ਰਿਸ਼ਤੇ ਨੂੰ।
ਸਹੀ ਗੱਲ ਹੈ।
ਤੇ ਬਾਕੀ ਹੁਣ ਤੁਸੀਂ ਕਹੋਗੇ ਵੀ ਦੱਸਣਾ ਤਾਂ ਤੁਹਾਨੂੰ ਉਹੀ ਗੱਲ ਵੀ ਪੈਣਾ ਵੀ ਕੀ ਰਿਸ਼ਤਾ ਸਾਡਾ। ਰਿਸ਼ਤਾ ਐਦਾਂ ਕਿ ਜਦੋਂ ਆਪਾਂ YouTube channel ਸ਼ੁਰੂ ਕੀਤਾ ਹਨਾ, ਤੇ ਉੱਥੇ ਮੈਨੂੰ ਲੱਗਦਾ ਇਹਨਾਂ ਨੇ ਇੱਕ ਅੱਧੀ ਸਾਡੀ ਵੀਡੀਓ ਵੇਖੀ ਹੋਣੀ। ਉਸ ਤੋਂ ਬਾਅਦ ਆਪਣਾ
ਕੱਪੜੇ ਭੈਣਾਂ ਦੇ ਬੁਟੀਕ ਦੇ ਤੇ ਸੂਟ ਵੇਖੇ ਸੀ ਮੈਂ।
ਬੁਟੀਕ ਦਾ ਕੰਮ ਸ਼ੁਰੂ ਹੋਇਆ ਤੇ ਦੀਦੀ ਨੇ ਤਿੰਨ ਸੂਟ ਆਰਡਰ ਕੀਤੇ ਕਿ ਚਾਰ?
ਹਾਂ, ਤਿੰਨ ਗਰਮ ਸੂਟ ਮੈਂ ਕੀਤੇ ਸੀ।
ਗਰਮ ਸੂਟਾਂ ਦੇ ਦੀਦੀ ਦਾ ਨਾ ਆਰਡਰ ਆਇਆ ਨੰਬਰ ਤੋਂ ਹਨਾ, ਵੀ ਬਾਹਰ ਵਾਲਾ ਨੰਬਰ। ਤੇ ਆਪਾਂ ਨੂੰ ਇਹ ਵੀ ਜਿੱਦਾਂ ਨਾਰਮਲੀ ਕਸਟਮਰ ਆਪਣੇ ਕੋਲ ਆਰਡਰ ਕਰਦੇ ਹੀ ਆ ਨਾ, ਤੇ ਇਹ ਵੀ ਇੱਕ ਨਵਾਂ ਕਸਟਮਰ ਜੁੜਿਆ ਆਪਣੇ ਨਾਲ।
ਹਾਂ, ਤੁਸੀਂ ਖੋਆ ਬਣਾਉਂਦੇ ਸੀਗੇ ਹਨਾ?
ਹਾਂ, ਦੀਦੀ ਨੇ ਆਰਡਰ ਕਰਦੇ ਤਿੰਨ ਸੂਟ, ਕਹਿੰਦੇ ਵੀ ਇਹ ਤਿੰਨ ਸੂਟ ਮੈਂ ਸਿਲਾਈ ਕੀਤੇ ਸੀ ਕਿ ਬਿਨਾਂ ਸਿਲਾਈ ਤੋਂ ਭੇਜੇ ਸੀ?
ਨਹੀਂ, ਬਿਨਾਂ ਸਿਲਾਈ ਤੋਂ।
ਹਾਂ, ਬਿਨਾਂ ਸਿਲਾਈ ਤੋਂ ਦੀਦੀ ਨੇ ਕਰਮ ਪੱਟੀ ਭੇਜੇ, ਜੋ ਤੁਸੀਂ ਪਹਿਲੇ ਵਲੌਗਾਂ 'ਚ ਦੇਖ ਚੁੱਕੇ ਹੋ, ਪਹਿਲੀ ਮੁਲਾਕਾਤ ਜਿਹੜੀ ਹੈ ਨਾ। ਤੇ ਉੱਥੇ ਮੈਂ ਭੇਜ ਤੇ ਦੀਦੀ ਦੇ, ਤੇ ਦੂਜੀ ਵਾਰ ਦੀਦੀ ਦਾ ਫੋਨ, ਭੇਜਣੇ ਸੀ ਅਜੇ ਨਾ, ਦੀਦੀ ਦਾ ਫੋਨ ਆਇਆ ਮੈਨੂੰ ਤੇ ਕਹਿੰਦੇ ਮੈਂ ਜਸਬੀਰ ਗੱਲ ਕਰਦੀ ਹਾਂ ਜਰਮਨੀ ਤੋਂ। ਤੇ ਮੈਂ ਕਿਹਾ ਦੀਦੀ ਹਾਂਜੀ ਸਤਿ ਸ਼੍ਰੀ ਅਕਾਲ। ਥੋੜੀ ਬਹੁਤੀ ਗੱਲਬਾਤ ਹੋਈ। ਦੀਦੀ ਭਾਵੇਂ ਮੈਨੂੰ ਯਾਦ ਨਹੀਂ ਚੰਗੀ ਤਰ੍ਹਾਂ, ਦੀਦੀ ਨੂੰ ਯਾਦ ਹੋਣਾ ਸ਼ਾਇਦ।
ਹਾਂ, ਮੈਂ ਕਿਹਾ ਤੁਸੀਂ ਕੀ, ਸਤਿ ਸ੍ਰੀ ਅਕਾਲ, ਕੀ ਕਰਦੇ?
ਹਾਂ।
ਤੇ ਤੁਸੀਂ ਕਿਹਾ ਦੀਦੀ ਖੋਆ ਬਣਾਈ ਜਾਂਦੇ ਹਨਾ ਬਾਹਰ।
ਆਹੋ।
ਤੇ ਮੈਂ ਕਿਹਾ ਹਾਏ, ਮੈਂ ਕਿਹਾ ਮੇਰਾ ਤਾਂ ਆਪ ਦਿਲ ਕਰਦਾ ਵੀ ਖੋਆ ਖਾਵਾਂ ਹਨਾ। ਤੇ ਐਵੇਂ ਸਾਡੀਆਂ ਗੱਲਾਂ ਚੱਲ ਪਈਆਂ ਤੇ ਕਹਿੰਦੇ ਦੀਦੀ ਤੁਸੀਂ ਕਿੰਨਾ ਟਾਈਮ ਹੋਇਆ ਬਾਹਰ ਗਿਆਂ ਨੂੰ? ਮੈਂ ਦੱਸਿਆ ਵੀ ਮੈਂ 91 ਦੀ ਆਈ ਹੋਈ ਹਾਂ। ਇਦਾਂ ਕਰਦੇ ਕਰਦੇ ਕੀ ਬੱਚੇ ਤੁਹਾਡੇ? ਤੇ ਬਸ ਅਸੀਂ ਘਰੇਲੂ ਜਿਹੀਆਂ ਗੱਲਾਂ ਕਰਨ ਲੱਗ ਪਏ ਆਪਸ ਵਿੱਚ ਤੇ ਘੰਟਾ ਆਪਣੀ ਗੱਲ ਹੋਈ ਹੈ ਨਾ।
ਹਾਂ, ਘੰਟਾ। ਮੈਂ ਠੰਡ ਦੇ ਵਿੱਚ, ਮੇਰਾ ਤੁਹਾਨੂੰ ਪਤਾ ਵੀ ਖੋਇਆ ਆਪਣੇ ਤਕਰੀਬਨ ਪੋਹ 'ਚ ਹੀ ਕੱਢਦੇ ਨੇ, ਪੋਹ ਮਾਘ 'ਚ। ਤੇ ਮੈਂ ਲਾਗੇ ਖੋਇਆ ਕੱਢੀ ਜਾ ਰਹੇ ਕੁਲਵਿੰਦਰ ਸ਼ਾਇਦ, ਕਦੀ ਸੋਨੂ ਆਉਂਦੀ ਵਿੱਚ ਖੋਏ ਦੇ ਉਹਨਾਂ ਕੜਛੀ ਮਾਰੀ ਜਾਂਦੀ ਦੁੱਧ 'ਚ ਆ ਕੇ। ਮੈਂ ਉਹ ਪੌੜੀ ਤੇ ਬਹਿ ਕੇ ਤੁਹਾਡੇ ਨਾਲ ਘੰਟਾ ਗੱਲਾਂ ਕੀਤੀਆਂ।
ਹਾਂਜੀ, ਮੈਂ ਨਵੀਂ ਵਾਲੇ ਕਮਰੇ 'ਚ ਬੈਠੀ ਸੀ।
ਵੀ ਹੁਣ ਤੁਹਾਡੀ ਇੱਧਰ ਹਿਸਾਬ ਨਾਲ ਬੈਠੇ, ਮੈਂ ਉੱਧਰ ਹਿਸਾਬ ਨਾਲ ਨਾ, ਤੇ ਅਸੀਂ ਗੱਲਾਂ ਬਾਤਾਂ ਕਰਦੇ ਕਰਦੇ ਵੀ ਆਪਣੀਆਂ ਪਰਿਵਾਰਕ ਥੋੜ੍ਹੀਆਂ ਜਿਹੀਆਂ ਗੱਲਾਂ ਚੱਲ ਪਈਆਂ, ਘਰੇਲੂ ਗੱਲਾਂ। ਦੀਦੀ ਕਹਿੰਦੇ ਇਦਾਂ ਆਏ, ਉਦਾਂ ਆਏ ਹਨਾ। ਤੇ ਅਸੀਂ ਕਹਿਣ ਲੱਗੇ ਵੀ ਅੱਛਾ ਦੀਦੀ ਹਨਾ ਵੀ ਬੜੇ ਵਧੀਆ ਟਾਈਮ ਤੁਸੀਂ ਬਾਹਰ ਤੁਰ ਗਏ। ਤੇ ਉਹ ਗੱਲਾਂ ਬਾਤਾਂ ਕਰਦੇ ਕਰਦੇ ਚਲੋ ਜੀ 1 ਘੰਟੇ ਬਾਅਦ ਸਾਡੀ ਗੱਲ ਖਤਮ ਹੋਈ। ਚਲੋ ਠੀਕ ਹੈ ਦੀਦੀ, ਚੰਗਾ ਫਿਰ ਗੱਲ ਕਰਾਂਗੇ ਨਾ।
ਹਾਂ, ਕੱਪੜੇ ਤੁਸੀਂ ਕਿਹਾ ਮੈਂ ਪਾਰਸਲ ਕਰਤੇ ਆ ਹਨਾ।
ਹਾਂ।
ਤੇ ਫਿਰ ਵੀ ਮੈਂ ਤੁਹਾਨੂੰ ਦੱਸਿਆ ਵੀ ਅਸੀਂ ਇੱਦਾਂ ਇੰਡੀਆ ਆਉਣਾ।
ਨਹੀਂ, ਉਹ ਤੋਂ ਬਾਅਦ ਫਿਰ ਇੱਕ ਦੋ ਵਾਰੀ ਗੱਲ ਹੋਈ।
ਗੱਲ ਹੋਈ ਇੱਕ।
ਉਹ ਵੀ ਮੈਂ ਤੁਹਾਨੂੰ ਇਹ ਦੱਸਾਂ ਵੀ ਕਈ ਵਾਰ ਇਦਾਂ ਹੁੰਦਾ ਨਾ ਵੀ ਜਦੋਂ ਦੀਦੀ ਦਾ ਇੱਕ ਵਾਰ ਗੱਲ ਹੋ ਗਈ ਘੰਟਾ, ਤੇ ਆਪਾਂ ਨੂੰ ਹੁੰਦਾ ਨੀ ਵੀ ਚਸਕਾ ਜਿਹਾ ਪੈ ਗਿਆ ਵੀ ਆਪਾਂ ਹੋਰ ਗੱਲ ਕਰੀਏ ਹਨਾ, ਕਿਉਂਕਿ ਨਵੀਂ ਨਵੀਂ ਕੋਈ ਵੀ ਆਪਾਂ ਗੱਲ ਜਿਹਦੇ ਨਾਲ ਕਰਨ ਨੂੰ ਜੀ ਕਰੇ ਕਰਦੇ ਆ ਆਪਾਂ। ਤੇ ਦੀਦੀ ਨੇ ਇੱਕ ਵਾਰੀ ਫੋਨ ਕੀਤਾ, ਉਸ ਤੋਂ ਬਾਅਦ ਦੀਦੀ ਨੂੰ ਘੱਟੋ ਘੱਟ ਮਤਲਬ ਫਿਰ 10-15 ਦਿਨਾਂ ਬਾਅਦ ਫੋਨ ਕੀਤਾ।
ਨਾ, 15 ਦਿਨ ਬਾਅਦ।
ਹਨਾ, 15 ਦਿਨ ਬਾਅਦ ਫਿਰ, 15 ਦਿਨ ਬਾਅਦ ਫਿਰ ਗੱਲ ਹੋਈ, ਫਿਰ ਮੈਨੂੰ ਲੱਗਦਾ ਘੰਟਾ ਕੁ ਗੱਲ ਹੋਈ।
ਘੰਟਾ ਗੱਲ ਹੋਈ ਖੁੱਲ੍ਹ ਕੇ।
ਵੀ ਜਦੋਂ ਵੀ ਗੱਲ ਕਰਨੀ, ਘੰਟਾ ਗੱਲ ਕਰਨੀ ਅਸੀਂ ਨਾ।
ਤੇ ਬਹੁਤ ਵਧੀਆ ਲੱਗਿਆ ਮੈਨੂੰ ਅਮਨ ਨਾਲ ਗੱਲ ਕਰਕੇ। ਐਂ ਲੱਗਿਆ ਵੀ ਜਿੱਦਾਂ ਵੀ ਐਂ ਵੀ ਅਸੀਂ ਵੀ ਮੇਰਾ ਇੰਨਾ ਕਲੋਜ਼ ਕੋਈ ਵੀ ਸਾਡੀਆਂ ਆਦਤਾਂ ਵੀ ਮਿਲਦੀਆਂ ਸੀ, ਜਿਵੇਂ ਇਹਨੇ ਕੋਈ ਗੱਲਾਂ ਕਰਨੀਆਂ, ਮੈਂ ਕਹਿਣਾ ਮੈਂ ਵੀ ਐਵੇਂ ਹੀ ਕਰਦੀ ਹਾਂ।
ਹਾਂ।
ਤੇ ਵੀ ਮੈਨੂੰ ਬਹੁਤ ਵਧੀਆ ਲੱਗਿਆ। ਤੇ ਫਿਰ ਇਹ ਕਹਿੰਦੇ ਵੀ ਜਦੋਂ ਵੀ ਤੁਸੀਂ ਇੰਡੀਆ ਆਏ ਸਾਨੂੰ ਮਿਲਿਓ ਜ਼ਰੂਰ। ਤੇ ਅਸੀਂ ਗਏ ਇੰਡੀਆ ਤੇ ਮੇਰੇ ਹਸਬੈਂਡ ਦੀ ਥੋੜੀ ਤਬੀਅਤ ਠੀਕ ਨਹੀਂ ਸੀ।
ਹੂੰ ਹੂੰ
ਤੇ ਮੈਂ ਕਿਹਾ ਵੀ ਸਾਡੇ, ਇਹ ਕਹਿੰਦੇ ਆਓ ਮਿਲਣ, ਮੈਂ ਕਿਹਾ ਵੀ ਸਾਡੇ ਕੋਲ ਆ ਨਹੀਂ ਹੋਣਾ। ਤੇ ਇਹ ਕਹਿੰਦੇ ਚੱਲ ਦੀਦੀ ਅਸੀਂ ਤੁਹਾਡੇ ਕੋਲ ਆਉਂਦੇ। ਸ਼ਾਇਦ ਉਹ ਤੁਸੀਂ ਵਲੌਗ ਦੇਖਿਆ ਹੋਣਾ, ਕਰਮ ਪੱਟੀ ਮੇਰੀ ਸਿਸਟਰ ਕੋਲ ਆਏ ਸੀ। ਬਸ ਜਦੋਂ ਆਮੋ ਸਾਹਮਣੇ ਅਸੀਂ ਮਿਲੇ ਫਿਰ ਤਾਂ ਬਸ।
ਪਹਿਲੀ ਵਾਰ ਮੈਂ ਦੀਦੀ ਨੂੰ ਦੇਖਿਆ ਤੇ ਦੀਦੀ ਦਾ ਰੰਗ ਅੱਜ ਵੀ ਉਵੇਂ ਹੀ ਚਿੱਟਾ ਗੋਰਾ। ਦੀਦੀ ਦੇ ਪਰਪਲ ਸੂਟ ਪਾਇਆ, ਤੁਸੀਂ ਜਾ ਕੇ ਪਲੀਜ਼ ਵਲੌਗ ਭਾਵੇਂ ਦੇਖ ਲਿਓ ਹਨਾ। ਵੀ ਉਹ ਸਾਡੀ ਪਹਿਲੀ ਮੁਲਾਕਾਤ ਸੀ ਆਮੋ ਸਾਹਮਣੀ। ਪਹਿਲਾਂ ਸਾਡਾ ਸੋਸ਼ਲ ਮੀਡੀਆ ਵਾਲਾ ਪਿਆਰ ਸੀ ਹਨਾ, ਤੇ ਫਿਰ ਉਦੋਂ ਬਾਅਦ ਜਦੋਂ ਸਾਹਮਣੇ ਗਏ ਹਨਾ, ਫਿਰ ਮੈਂ ਆਖਾਂ ਹਾਏ ਕੁਲਵਿੰਦਰ, ਮੈਂ ਪਹਿਲਾਂ ਤਾਂ ਕੁਲਵਿੰਦਰ ਨੂੰ ਹੌਲੀ ਜਿਹੀ ਪੁੱਛਿਆ, ਮੈਂ ਕੁਲਵਿੰਦਰ, ਜਸਵੀਰ ਦੀਦੀ ਨਾਲ ਜਿਹਦੇ ਨਾਲ ਮੈਂ ਗੱਲ ਕਰਦੀ ਤੇ ਉਹ ਆਏ ਹੋਏ ਨੇ ਤੇ ਉਹਨਾਂ ਨੇ ਆਉਣਾ ਸੀ ਆਪਣੇ ਕੋਲ ਤੇ ਭਾਜੀ, ਪਰ ਦੀਦੀ ਮੈਨੂੰ ਦੱਸਿਆ ਸੀ ਕਿ ਭਾਜੀ ਤੇਰੇ ਏਦਾਂ ਬਿਮਾਰ ਨੇ ਨਾ। ਤੇ ਚਲੋ ਉਦੋਂ ਬਾਅਦ ਆਪਣੀ ਗੱਲਬਾਤ ਚੱਲਦੀ ਹੁੰਦੀ, ਮੈਂ ਵੀ ਕਹਿੰਦੀ ਦੀਦੀ ਕੋਈ ਨਾ, ਮੈਂ ਅਰਦਾਸ ਕੀਤੀ ਏ, ਪ੍ਰਮਾਤਮਾ ਠੀਕ ਕਰਨਗੇ ਨਾ, ਪਤਾ ਨਹੀਂ ਹੁੰਦਾ ਪ੍ਰਮਾਤਮਾ ਕਿਹਦੀ ਸੁਣ ਲੈਂਦਾ ਹੁੰਦਾ ਨਾ। ਤੇ ਦੀਦੀ ਕਹਿੰਦੇ ਬਸ ਤੂੰ ਇਹੀ ਅਰਦਾਸ ਕਰ ਕਿ ਮੈਂ ਆਉਣਾ ਇੰਡੀਆ ਉਹਨਾਂ ਦੇ ਨਾਲ ਤੇ ਮੈਂ ਉਹਨਾਂ ਦੇ ਨਾਲ ਹੀ ਆਵਾਂ, ਵੀ ਤੇਰਾ ਭਾਜੀ ਠੀਕ ਠਾਕ ਰਹਿਣ ਹਨਾ। ਤੇ ਮੈਂ ਦੀਦੀ ਕੋਈ ਗੱਲ ਨਹੀਂ ਹਨਾ। ਤੇ ਚੱਲ ਮੈਨੂੰ ਐ ਸੀ ਵੀ ਬਾਹਰ ਵਾਲੇ ਕਹਿ ਦਿੰਦੇ ਹੁੰਦੇ ਸੀ ਆਉਣਾ ਤੇ ਆਉਂਦਾ ਆਉਂਦਾ ਕਿਹੜਾ, ਵੀ ਇਦਾਂ ਦੀਦੀ ਹੋਣੀ ਵੀ ਕਿਹੜਾ ਆਉਣਾ, ਉਹੀ ਗੱਪ ਨੇ ਇਹ।
ਹਾਂਜੀ।
ਤੇ ਦੀਦੀ ਦਾ ਚੱਲ ਇੱਕ ਵਾਰ ਤਾਂ ਦੀਦੀ ਤੁਸੀਂ ਬਿਨਾਂ ਮਿਲੇ ਤੁਰ ਗਏ ਸੀ, ਵਿਆਹ ਗਏ ਸੀ ਕਿਸੇ ਦਾ ਆਪਣੇ ਭਾਂਜੇ ਦੇ।
ਉਹ ਮੈਂ 2 ਦਿਨ ਵਾਸਤੇ ਗਈ ਸੀ, ਹਸਪੀਟਲ ਐਡਮਿਟ ਸੀ ਨਾ।
ਹਾਂ।
ਤੇ ਫਿਰ ਮੈਂ ਵਾਪਸ ਆਉਣਾ ਸੀ ਤੇ ਉਦੋਂ ਕੋਈ ਉਹ ਕਿਸਾਨ ਅੰਦੋਲਨ ਦਾ ਵੀ ਆਪਣੇ ਇੰਡੀਆ 'ਚ ਚੱਲਦਾ ਪਿਆ ਸੀ।
ਚੱਲਦਾ ਪਿਆ, ਹਾਂ। ਤੇ ਦੀਦੀ ਉਦੋਂ ਮੈਨੂੰ ਪਤਾ ਲੱਗਿਆ, ਮੈਂ ਦੀਦੀ ਤੁਸੀਂ ਆਏ ਨੀ, ਤੁਸੀਂ ਕਹਿੰਦੇ ਵਿਆਹ ਕਹਿੰਦੇ ਮੈਂ ਤੇ ਆਈ ਸੀ, 2 ਦਿਨ ਤੁਰ ਗਈ। ਫਿਰ ਨਾ ਮੇਰਾ ਐ ਹੋ ਗਿਆ ਵੀ ਮਨੋਂ ਜਿਹਾ ਲੱਥ ਗਿਆ, ਮੈਂ ਕਿਹਾ ਵੀ ਬਸ ਉਹੀ ਕੰਮ ਆ, ਵੀ ਆਈ ਸੀ ਤੁਰ ਗਈ। ਮੈਂ ਕਿਹਾ ਵੀ ਇਹਨਾਂ ਬਾਹਰ ਬੂਰ ਵਾਲਿਆਂ ਨੂੰ ਸ਼ੋਅ ਕੋਈ ਮਤਲਬ ਨਹੀਂ ਹੈ ਨਾ ਵੀ ਸਾਡੇ ਇਮੋਸ਼ਨਸ ਨਾਲ ਨਾ।
ਹਾਂ।
ਤੇ ਦੀਦੀ ਕਹਿੰਦੇ ਨਹੀਂ ਅਮਨ, ਮੈਂ 2 ਦਿਨ ਲਈ ਆਈ। ਚਲ ਮੈਂ ਕਿਹਾ ਚਲੋ ਠੀਕ ਹੈ ਦੀਦੀ ਹਨਾ। ਤੇ ਫੇਰ ਉਦੋਂ ਬਾਅਦ ਜਦੋਂ ਦੀਦੀ ਆਏ ਤੇ ਮੈਂ ਇਹਨਾਂ ਨੂੰ ਕਿਹਾ, ਇਹ ਕਹਿੰਦੇ ਨਹੀਂ ਆ ਨਹੀਂ ਸਕਦੇ, ਤੇਰੇ ਭਾਜੀ ਬਿਮਾਰ ਨੇ ਅਮਨ, ਵੀ ਜ਼ਿਆਦਾ ਸਫ਼ਰ ਪੈ ਜਾਣਾ। ਮੈਂ ਨਾ ਹੌਲੀ ਜਿਹੀ ਕੁਲਿੰਦਰ ਨੂੰ ਕਿਹਾ, ਮੈਂ ਕੁਲਿੰਦਰ ਵੀ ਜਸਵੀਰ ਦੀਦੀ ਹੋਰੀ ਆਏ ਜਰਮਨ ਵਾਲੇ ਤੇ ਆਪਾਂ ਚੱਲੀਏ ਮਿਲਣ, ਵੀ ਭਾਜੀ ਤੇ ਚੱਲ ਠੀਕ ਨਹੀਂ, ਉਹ ਨਹੀਂ ਆ ਸਕਦੇ।
ਆਪਾਂ ਮਿਲ ਆਉਂਦੇ।
ਤੇ ਕੁਲਵਿੰਦਰ ਨੇ ਵੀ ਇੱਕ ਵਾਰ ਚ ਹਾਂ ਕਰਤੀ। ਤੇ ਆਪਾਂ ਵੀ ਟਾਈਮ ਨਾਲ ਚੱਲੇ ਘਰੋਂ ਹਨਾ, ਠੰਡ ਦੇ ਦਿਨ ਸੀ ਨਾ ਕੁਲਿੰਦਰ?
ਸਹੀ ਗੱਲ। ਹਾਂਜੀ।
ਫਰਵਰੀ ਸੀ ਉਹ ਮੇਰੇ ਖਿਆਲ ਨਾਲ।
ਫਰਵਰੀ।
ਹਾਂ, ਫਰਵਰੀ ਸੀ ਮੇਰੇ ਖਿਆਲ।
ਹਾਂ, ਤੇ ਪਹੁੰਚ ਗਏ। ਉਹ ਪਹਿਲੀ ਮੁਲਾਕਾਤ ਸਾਡੀ, ਉਹ ਕਹਿੰਦੇ ਪਹਿਲੀ ਮੁਲਾਕਾਤ ਵਿੱਚ ਸੋਹਣੀਏ।
ਪਰ
ਪੱਟ ਲਿਆ ਦਿਲ ਮਨਮੋਹਣੀ।
ਹਾਂ, ਉਹੀ ਗੱਲ ਹੋ ਗਈ।
ਦੀਦੀ ਨਾਲ ਬੈਠ ਕੇ ਇੰਨਾ ਵਧੀਆ ਲੱਗਿਆ ਸਾਨੂੰ।
ਸਾਨੂੰ ਵੀ ਇੰਨਾ ਵਧੀਆ ਲੱਗਿਆ ਵੀ ਇੰਨੀ ਦੂਰੋਂ ਮਿਲਣ ਆਏ।
ਅਸੀਂ ਨੇ ਦੁੱਖ ਸੁੱਖ ਕੀਤੇ, ਬਟ ਫਿਰ ਦਿਲ ਵੀ ਨਹੀਂ ਕੀਤਾ ਜਾਣ ਨੂੰ ਵੀ ਜਾਈਏ ਆਪਾਂ ਨਾ।
ਹਾਂ।
ਬਟ ਟਾਈਮ ਇੰਨਾ ਹੋ ਗਿਆ ਸੀਗਾ ਵੀ ਜਾਣਾ ਵੀ ਜ਼ਰੂਰੀ ਸੀਗਾ।
ਉਸ ਤੋਂ ਪਹਿਲਾਂ ਵੀ ਦੀਦੀ ਨੇ ਜਿਹੜੇ ਆਪਣੇ ਡੂੰਘੇ ਗੱਲਾਂ ਹਨ ਆਪਣੀਆਂ ਰਾਜ ਲਈ, ਇੱਕ ਵੀਡੀਓ ਵੀ ਮੈਂ ਸ਼ਾਇਦ ਪਾਈ ਹੋਈ ਹੈ ਨਾ ਭਾਜੀ ਬਾਰੇ ਸਪੈਸ਼ਲੀ, ਉਹ ਵੀਡੀਓ ਸੀ, ਮੈਨੂੰ ਉਹਦਾ ਯਾਦ ਨਹੀਂ ਆ ਰਿਹਾ ਕੀ ਟਾਈਟਲ ਲਿਖਿਆ ਹੋਇਆ ਨਾ।
ਹੂੰ। ਹਾਂ। ਹਾਂ, ਕੋਈ ਵੀਡੀਓ ਪਾਈ ਸੀ, ਹਾਂ।
ਹਾਂ, ਤੇ ਉਹ ਵੀਡੀਓ ਮੈਂ ਭਾਜੀ ਦੀ, ਦੀਦੀ ਮੈਨੂੰ ਸਟੋਰੀ ਸੀ ਕਿ ਤੇਰੇ ਭਾਜੀ ਨੇ ਇਦਾਂ ਦਾ ਕੀਤਾ ਸਾਰਿਆਂ ਵਾਸਤੇ, ਪਰ ਕਿਸੇ ਨੇ ਕਦਰ ਨਹੀਂ ਪਾਈ। ਹੁੰਦਾ ਉਹ ਜਿਹੜਾ ਬੰਦਾ ਕਿਸੇ ਵਾਸਤੇ ਕਰਦਾ ਉਹਦੀ ਕਦਰ ਬਹੁਤ ਘੱਟ ਹੁੰਦੀ, ਚੰਗੇ ਲੋਕਾਂ ਦੀ ਕਦਰ ਹੈ ਹੀ ਨਹੀਂ ਲੋਕਾਂ ਨੂੰ, ਹਨਾ।
ਹਾਂਜੀ ਹਾਂਜੀ। ਹੂੰ।
ਤੇ ਉਹ ਗੱਲਾਂ ਹੋਈਆਂ ਹਵਾਈਆਂ ਨਾ, ਇੱਕ ਦੂਜੇ ਨਾਲ ਜਿੱਦਾਂ ਅਟੈਚਮੈਂਟ ਜ਼ਿਆਦਾ ਵੱਧਦੀ ਗਈ। ਤੇ ਜਦੋਂ ਕਰਮਪੱਟੀ ਤੋਂ ਆਏ ਤੇ ਦੀਦੀ ਮੈਨੂੰ ਕਹਿੰਦੇ ਕੋਈ ਨਾ ਤੁਹਾਨੂੰ ਜਰਮਨ ਬੁਲਾਵਾਂਗੇ ਹੁਣ। ਤੇ ਮੈਨੂੰ ਨਾ ਗੱਲ ਮਜ਼ਾਕ ਲੱਗੀ, ਮੈਂ ਕਿਹਾ ਜਰਮਨ ਬੁਲਾਉਣਾ ਵੀ।
ਵੀ ਹਾਂ, ਸਾਨੂੰ ਇੰਨਾ ਵਧੀਆ ਲੱਗਿਆ ਮਿਲ ਕੇ ਵੀ ਕੀ ਜਿੱਦਾਂ ਮੈਂ ਆਪਣੀ ਭੈਣ ਨਾਲ ਗੱਲਾਂ ਕਰਦੀ ਸੀ ਵੀ ਉਹਦੇ ਨਾਲ ਵੀ ਜ਼ਿਆਦੀਆਂ ਮੈਂ ਇਹਦੇ ਨਾਲ ਸ਼ੇਅਰ ਕਰਨ ਲੱਗੀ ਗੱਲਾਂ, ਤੇ ਵੀ ਜਿਵੇਂ ਏਦਾਂ ਲੱਗਿਆ ਵੀ ਜਿਵੇਂ ਵੀ ਕਿ ਦਿਲ ਦੀ ਕੋਈ ਗੱਲ ਰਹਿ ਨਹੀਂ ਗਈ ਵੀ ਜਿਹੜੀ ਇਹਦੇ ਨਾਲ ਨਾ ਕੀਤੀ ਹੋਵੇ।
ਹਾਂ, ਸਹੀ ਗੱਲ ਹੈ। ਅਸੀਂ ਉਦੋਂ ਉਹਦੀ ਮੈਸੇਜ ਕਰਨਾ, ਵੌਇਸ ਮੈਸੇਜ ਨਹੀਂ ਕਹਿਣਾ, ਅਮਨ ਫਿਰ ਤੂੰ ਐ ਕਰੀ ਇੱਕ ਦੋ ਦਿਨਾਂ ਤੱਕ ਫ੍ਰੀ ਹੋ ਜੀ, ਫਿਰ ਮੈਂ ਤੈਨੂੰ ਫੋਨ ਲਾਉਂਗੀ।
ਹਾਂ।
ਤੇ ਫਿਰ ਮੈਂ ਵੀ ਕਹਿਣਾ ਦੀਦੀ ਫ੍ਰੀ ਹੋ ਕੇ ਲਾਇਓ, ਗੱਲਾਂ ਬੜੀਆਂ ਵਾ ਇਕੱਠੀਆਂ ਹੋਈਆਂ ਪਈਆਂ ਤੇ ਮੈਂ ਵੀ ਕਰਨੀਆਂ ਨੇ, ਹਨਾ।
ਹਾਂ ਹਾਂ ਹਾਂ।
ਤੇ ਫਿਰ ਅਸੀਂ ਘੰਟਾ ਘੰਟਾ ਫਿਰ ਅਸੀਂ ਇੱਕ ਦੂਜੇ ਅੱਗੇ ਆਪਣੇ ਢਿੱਡ ਫੋਲੀ ਜਾਣੇ, ਗੱਲਾਂ ਕਰੀਆਂ, ਦੀਦੀ ਐਦਾਂ ਹਨਾ, ਫਿਰ ਉਸ ਟਾਈਮ ਐਦਾਂ ਹੋਇਆ ਆ, ਹੁਣ ਗੱਲ ਐਦਾਂ, ਅਸੀਂ ਕਰ ਪੂਰਾ ਪੂਰੀ ਤਸੱਲੀ।
ਹਾਂ।
ਫਿਰ ਅਸੀਂ ਕਹਿਣਾ ਚੰਗਾ ਦੀਦੀ ਠੀਕ ਹੈ, ਹੁਣ ਫਿਰ ਆਪਾਂ ਫਲਾਣੇ ਦਿਨ ਆਪਾਂ ਦੇਖਾਂਗੇ, ਉਦਣ ਗੱਲ ਕਰਾਂਗੀਆਂ।
ਬਸ ਬਸ, ਫਿਰ ਇਹ ਕਹਿੰਦੀ ਵੀ ਕੋਈ ਗੱਲ ਹੋਈ ਬਾਹਰ ਦੀ, ਕਹਿੰਦੀ ਸਾਡੀ ਕਿਸਮਤ 'ਚ ਕਿੱਥੇ ਬਾਹਰ।
ਦੀਦੀ ਕਹਿੰਦਾ ਤੇ ਤੁਸੀਂ ਜਰਮਨ ਆਉਣਾ ਹਜੇ ਤਾਂ।
ਹਾਂ।
ਮੈਂ ਕਿਹਾ ਦੀਦੀ ਸਾਡੇ ਕਰਮਾਂ 'ਚ ਕਿੱਥੇ ਬਾਹਰ ਬੂਰ ਵਾਲੀਆਂ ਗੱਲਾਂ ਇਹ ਨਾ ਤੁਸੀਂ ਕਰੋ।
ਮੈਂ ਕਿਹਾ ਨਹੀਂ, ਅਸੀਂ ਸਪਾਂਸਰ ਕਰਾਂਗੇ ਤੇ ਵੀ ਤੁਸੀਂ ਤਿਆਰੀ ਕਰੋ।
ਹਾਂ,
ਹਾਂ, ਤੇ ਇਹਨੂੰ ਫਿਰ ਵੀ ਯਕੀਨ ਨਹੀਂ ਹੋਇਆ ਤੇ ਮੈਂ ਇਹਨੂੰ ਫਿਰ ਫੋਨ ਕੀਤਾ, ਮੈਂ ਕਿਹਾ ਵੀ ਹੁਣ ਤਾਂ ਗਰਮੀਆਂ ਵਾ ਤਾਂ ਤੁਸੀਂ ਵੀ ਦੇਖ ਵੀ ਕਰੋ ਫਾਈਲ ਤਿਆਰ ਹਨਾ। ਤੇ ਇਹਨਾਂ ਨੂੰ ਇਹ ਲੱਗਿਆ ਵੀ ਲੈ ਵੀ ਦੀਦੀ ਕਹਿੰਦੇ ਵੀ ਬੇਟੇ ਨੂੰ ਕਹੂੰਗੀ, ਬੱਚੇ ਥੋੜੀ ਮੰਨਦੇ ਆ ਅੱਜ ਕੱਲ੍ਹ, ਥੋੜਾ ਵਿਆਹ ਹੈ ਬੇਟਾ ਇਹਨਾਂ ਦਾ। ਪਰ ਮੈਂ ਕਿਹਾ ਨਹੀਂ, ਵੀ ਜਦੋਂ ਤੁਹਾਨੂੰ ਕਹਿ ਤਾ ਤੇ ਉਹ ਕੰਮ ਹੋਊਗਾ। ਫਿਰ ਅਸੀਂ ਸਪਾਂਸਰ ਕੀਤਾ ਤੇ ਚਲੋ ਵੀ।
ਪਰ ਮੈਨੂੰ ਸਪਾਂਸਰਸ਼ਿਪ ਜ਼ਿਆਦਾਤਰ ਆਈ ਨਾ, ਮੈਨੂੰ ਇਹ ਲੱਗਦਾ ਸੀ ਇਹ ਇੱਕ ਮਜ਼ਾਕ ਹੈ, ਹਵਾ 'ਚ ਤੀਰ ਚੱਲ ਰਹੇ ਆ ਸ਼ਾਇਦ ਹਨਾ, ਕਿਉਂਕਿ ਪਿਆਰ ਸਾਡਾ ਬਹੁਤ ਸੀ। ਪਰ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਜਿਹੜੇ ਆਪਣੇ ਹਾਲਾਤ ਨੇ, ਖਾਸ ਕਰਕੇ ਬੱਚਿਆਂ ਨੂੰ ਲੈ ਕੇ, ਮੈਂ ਇਹ ਨਹੀਂ ਕਹਿੰਦੀ ਕਿ ਸਾਰੇ ਚੰਗੇ ਤੇ ਸਾਰੇ ਮਾੜੇ ਹਨਾ, ਕਈ ਸਾਡੇ ਨਾਲ ਇਦਾਂ ਦੇ ਵੀ ਪਰਿਵਾਰ ਨੇ ਜਿਨ੍ਹਾਂ ਦੀ ਸਾਡੇ ਨਾਲ ਜਾਣ ਪਛਾਣ, ਪਰ ਬੱਚਿਆਂ ਨੂੰ ਪਤਾ ਹੀ ਨਹੀਂ ਵੀ ਸਾਡੇ ਮਾਂ ਪਿਓ ਕਿਹਦੇ ਨਾਲ ਗੱਲ ਕਰਦੇ, ਉਹਨਾਂ ਦਾ ਕੀ ਫਰੈਂਡ ਸਰਕਲ ਹੈ ਨਾ।
ਹਮ।
ਤੇ ਜੇ ਬੱਚਿਆਂ ਦਾ ਫਰੈਂਡ ਸਰਕਲ ਤੇ ਮਾਂ ਬਾਪ ਨੂੰ ਨਹੀਂ ਪਤਾ ਕਿ ਸਾਡੇ ਬੱਚਿਆਂ ਦਾ ਫਰੈਂਡ ਸਰਕਲ ਕਿਹਦੇ ਨਾਲ, ਉਹ ਕਿਹੋ ਜਿਹੇ ਲੋਕਾਂ ਨਾਲ ਬਹਿੰਦੇ, ਕਿਹੋ ਜਿਹੇ ਨਾਲ ਨਹੀਂ। ਜਦੋਂ ਦੀਦੀ ਮੈਨੂੰ ਕਹਿੰਦੇ ਨਾ ਕਰਮਪੱਟੀ ਵੀ ਚੱਲ ਕੋਈ ਨਾ ਹਨਾ, ਵੀ ਮੈਂ ਨਾ ਆਪਣੇ ਬੇਟੇ ਨੂੰ ਜਾ ਕੇ ਨਵੀਂ ਨੂੰ ਕਵਾਂਗੀ ਕਿ ਤੁਹਾਨੂੰ ਸਪਾਂਸਰਸ਼ਿਪ ਭੇਜੇ ਹਨਾ। ਮੈਂ ਕੁੰਦਨ ਨੂੰ ਕਿਹਾ, ਮੈਂ ਕਿਹਾ ਇਹ ਤਾਂ ਗੱਲ ਤੁਸੀਂ ਭੁੱਲ ਜਾਓ, ਮੈਂ ਕਿਹਾ ਬੱਚਿਆਂ ਨੂੰ ਕੀ ਮਤਲਬ ਅੱਗੋਂ ਮਾਂ ਪਿਓ ਦੇ ਵੀ ਫਰੈਂਡ ਸਰਕਲ ਨਾਲ।
ਹਮ। ਹਮ।
ਤੇ ਚਲੋ ਜੀ ਉਹ ਕਰਦਿਆਂ ਕਰਾਉਂਦੇ ਉਹ ਫਾਈਨਲੀ ਉਹ ਦਿਨ ਆਇਆ, ਦੀਦੀ ਕਹਿੰਦੇ ਵੀ ਅਮਨ ਫਿਰ ਦੇਖ ਲਓ ਟਰਾਈ ਕਰਕੇ ਹਨਾ ਵੀ ਮੌਸਮ ਸਹੀ ਹੈ ਤੇ ਆਹ ਦਿਨਾਂ 'ਚ ਵੀਜ਼ੇ ਮਿਲ ਵੀ ਜਾਂਦੇ। ਤੇ ਮੈਂ ਕਿਹਾ ਵੀ ਠੀਕ ਏ। ਅਸੀਂ ਆਪਣੀ ਸਾਰੀ ਫਾਈਲਿੰਗ ਰੈਡੀ ਕਰ ਲਈ, ਅਸੀਂ ਆਪਣੀ ਤਰੀਕ ਵੀ ਲੈ ਲਈ ਹਨਾ।
ਫਾਰਮ ਵੀ ਡਾਕੂਮੈਂਟ ਵਗੈਰਾ ਜਮ੍ਹਾਂ ਕਰਾਉਣ ਦੀ।
ਹਾਂਜੀ।
ਤੇ ਦੀਦੀ ਕਹਿੰਦੇ ਕੋਈ ਨਾ, ਨਵੀ ਲੱਗਿਆ ਹੋਇਆ, ਨਵੀ ਨੇ ਮਿੰਟੋ ਮਿੰਟ ਭੇਜ ਦੇਣੀ। ਤੇ ਮੈਂ ਨਾ ਜੋ ਸੋਚਿਆ, ਮੈਂ ਕਿਹਾ ਵੀ ਹਾਏ ਸਾਡੇ ਤਾਂ ਪੈਸੇ ਵੀ ਲੱਗ ਰਹੇ ਨੇ, ਤੇ ਮੈਂ ਦੀਦੀ ਨੂੰ ਫਾਈਨਲ ਪੱਕਾ ਕਰ ਲਾਂ ਮੈਂ, ਹਨਾ।
ਹਾਂ, ਅਪਸੈਟ ਜੀ ਸੀਗੇ, ਹਾਂ।
ਮੈਂ ਦੀਦੀ ਨੂੰ ਫੇਰ ਕਿਹਾ, ਮੈਂ ਕਿਹਾ ਦੀਦੀ ਵੀ ਇਹ ਪੱਕੀ ਗੱਲ ਹੈ ਤੁਸੀਂ ਸਪਾਂਸਰਸ਼ਿਪ ਭੇਜਣੀ? ਦੀਦੀ ਕਹਿੰਦੇ ਵੀ ਤੂੰ ਇਹ ਗੱਲ ਕਿਹੜੀ ਕਰਤੀ, ਤੂੰ ਇਹ ਕਿੱਦਾਂ ਦੀਆਂ ਗੱਲਾਂ ਕਰਦੀ ਐ?
ਆਹੋ।
ਮੈਂ ਕਿਹਾ ਨਹੀਂ ਨਹੀਂ ਦੀਦੀ, ਅਸੀਂ ਵੀ ਤਰੀਕ ਲੈ ਰੱਖੀ ਆਫਿਸ ਉਥੋਂ BSF centre ਚੋਂ, ਵੀ ਕਿਤੇ ਇਹ ਨਾ ਹੋਵੇ ਅਸੀਂ ਵੀ ਉਧਰ ਪੈਸੇ ਵੀ ਭਰ ਦਈਏ। ਦੀਦੀ ਕਹਿੰਦੇ ਅਮਰ ਤੂੰ ਕਮਾਲ ਕਰਦੀ ਐ। ਤੇ ਦੀਦੀ ਨੇ ਨਵੀ ਨੂੰ ਗੱਲ ਕੀਤੀ ਤੇ ਨਵੀ ਸਾਨੂੰ ਵੀਡੀਓ ਕਾਲ ਤੇ ਕਹਿ ਰਿਹਾ, ਕਹਿੰਦਾ ਵੀ ਭਾਜੀ ਟੈਨਸ਼ਨ ਨਹੀਂ ਲੈਣੀ ਹੈਗੀ, ਬਸ ਸਾਰਾ ਕੁਝ ਰੈਡੀ ਹੈ, ਵੀ ਮੈਂ ਇੰਨੀ ਤਰੀਕ ਨੂੰ ਜਾਣਾ ਏ ਤੇ ਬਸ ਇੰਨੀ ਤਰੀਕ ਨੂੰ ਤੁਹਾਡੇ ਕੋਲ ਇੰਨੀ ਤਰੀਕ ਨੂੰ ਸਪਾਂਸਰਸ਼ਿਪ ਪਹੁੰਚ ਜਾਣੀ।
3 ਦਿਨਾਂ ਚ ਪਹੁੰਚ ਗਈ ਸੀ।
ਤੇ 3 ਦਿਨਾਂ ਸਾਡੇ ਕੋਲ ਪਹੁੰਚ ਗਈ। ਚਲੋ ਅੱਜ ਉਹ ਜਿਹੜਾ ਸਾਡਾ ਸੋਸ਼ਲ ਮੀਡੀਆ ਵਾਲਾ ਪਿਆਰ ਸੀ ਉਹ ਪ੍ਰਵਾਨ ਚੜ ਗਿਆ।
ਹਾਂ, ਤਿੰਨ ਹਫ਼ਤਿਆਂ ਲਈ ਆਏ ਤੇ ਸਾਨੂੰ ਪਤਾ ਹੀ ਨਹੀਂ ਚੱਲਿਆ ਵੀ ਹੁਣ ਆਹ 2 ਦਿਨ ਰਹਿ ਗਏ ਤੇ ਬਸ।
ਤੇ ਹਾਂ, ਇਹ ਵੀਡੀਓ ਤੁਹਾਡੇ ਕੋਲ ਤਾਂ ਜਦੋਂ ਮੈਨੂੰ ਲੱਗਦਾ ਅਸੀਂ ਇੰਡੀਆ ਹੋਣਾ ਉਦੋਂ ਤੁਹਾਡੇ ਕੋਲ ਇਹ ਵੀਡੀਓ ਆਉਣੀ ਹੈ। ਤੇ ਇਹ ਚੀਜ਼ ਹੈ ਜੀ, ਦੇਖੋ ਕਹਿੰਦੇ ਜਦੋਂ ਸੱਚਾ ਪਿਆਰ ਹੋਵੇ ਕਿਨੂੰ ਆਪਾਂ ਚਾਹੁੰਦੇ ਆ ਹਨਾ, ਤੇ ਉਹ ਲੰਬਾ ਟਾਈਮ ਚੱਲਦਾ।
ਹੂੰ।
ਜੇ ਤੁਹਾਡੇ ਢਿੱਡ 'ਚ ਮੈਲ ਨਹੀਂ ਨਾ ਕਿਸੇ ਵਾਸਤੇ ਹੈਗੀ, ਤੇ ਜੇ ਆਪਾਂ ਰੱਖੀਏ ਨਾ ਵੀ ਹੁਣ ਜੇ ਮੈਂ ਹੀ ਕਹਿੰਦੀ ਕਿ ਮੈਂ ਤਾਂ ਲਾਲਚ ਨੂੰ ਵਰਤਣਾ, ਵੀ ਮੈਨੂੰ ਕੋਈ ਲਾਲਚ ਹੈ, ਫਿਰ ਉਹ ਰਿਸ਼ਤਾ ਅੱਜ ਵੀ ਟੁੱਟਿਆ, ਕੱਲ ਵੀ ਟੁੱਟਿਆ, ਉਹਨੂੰ ਆਪਾਂ ਬਹੁਤਾ ਲੰਬਾ ਟਾਈਮ ਨਹੀਂ ਚਲਾ ਸਕਦੇ।
ਬਿਲਕੁਲ। ਹੂੰ। ਨਹੀਂ। ਹਾਂ। ਨਹੀਂ, ਉਹ ਫਿਰ ਸਵਾਰਥ ਹੋ ਜਾਂਦਾ ਨਾ।
ਹਾਂ, ਤੇ ਜੇ ਤੁਹਾਡੇ ਦਿਲ 'ਚ ਕਿਸੇ ਵਾਸਤੇ ਮੈਲ ਨਹੀਂ, ਤੁਸੀਂ ਸੱਚੇ ਦਿਲੋਂ ਕਿਸੇ ਵਾਸਤੇ ਚੱਲਦੇ ਪਏ ਹੋ ਨਾ, ਮੈਂ ਕਹਿੰਦੀ ਕਿ ਮੈਨੂੰ ਤੁਸੀਂ ਮੇਰੀ ਫਸਟ ਵੀਡੀਓ, ਜੇ ਕੋਈ ਨਵਾਂ ਆਇਆ ਨਾ ਭੈਣ ਭਰਾ, ਜਿੱਦਣ ਮੈਂ ਇੱਥੇ ਜਰਮਨ 'ਚ ਐਂਟਰ ਕੀਤੀ, ਦੀਦੀ ਕੇ ਘਰੇ ਅਸੀਂ ਆਏ ਆ, ਤਾਂ ਜਿਹੜਾ ਪਿਆਰ ਭਾਜੀ ਵੱਲੋਂ ਤੇ ਦੀਦੀ ਵੱਲੋਂ ਸਾਨੂੰ ਮਿਲਿਆ ਨਾ, ਵੀ ਮੈਂ ਕਹਿੰਦੀ ਵੀ ਕਿਤੋਂ ਮਿਲਿਆ ਹੀ ਨਹੀਂ ਸੀ ਹੈਗਾ।
ਹੂੰ। ਹਾਂ। ਬਿਲਕੁਲ।
ਭਾਜੀ ਨੇ ਮੇਰਾ ਸਿਰ ਮੱਥਾ ਚੁੰਮ ਕੇ ਜਦੋਂ ਅੰਦਰ ਵਾੜਿਆ ਨਾ, ਜਿਨ੍ਹਾਂ ਨੇ ਵੀਡੀਓ ਬਿਲਕੁਲ ਪਿਆਰ ਨਾਲ ਦੇਖੀ ਨਾ, ਅਟੈਚਮੈਂਟ ਨਾਲ, ਉਹਨਾਂ ਦੇ ਮੈਨੂੰ ਇੰਨੇ ਕੁ ਫੋਨ ਆਏ, ਕਹਿੰਦੇ ਵੀ ਇੰਨਾ ਕੁ ਜ਼ਿਆਦਾ ਪਿਆਰ ਵੀ ਇੱਕ ਜਿੱਦਾਂ ਇੱਕ ਧੀ ਨੂੰ ਪਿਓ ਨੇ ਅੰਦਰ ਵਾੜਿਆ ਹਨਾ।
ਹਾਂ, ਅਸੀਂ ਤੇ ਚਲੋ ਪਿਆਰ ਮੈਂ ਤਾਂ ਕਰਨਾ ਹੀ ਆ ਵੀ ਮੇਰੀ ਇਹਨਾਂ ਨਾਲ ਗੱਲਬਾਤ ਹੋਈ।
ਗੱਲ ਹੁੰਦੀ ਸੀ ਭਾਜੀ ਨਾਲ ਨਹੀਂ ਸੀ ਗੱਲ ਹੋਈ ਕਦੀ ਨਾ?
ਤੇ ਨਹੀਂ, ਉਹਨਾਂ ਨਾਲ ਘੱਟ ਹੀ ਹੋਈ ਸੀਗੀ, ਬਸ ਥੋੜ੍ਹਾ ਕਦੀ ਕਦੀ ਹੁੰਦੀ ਸੀਗੀ।
ਹਾਂ, ਕਦੀ।
ਤੇ ਲੇਕਿਨ ਬੱਚਿਆਂ ਨੇ ਵੀ ਇੰਨਾ ਪਿਆਰ ਇਹਨਾਂ ਨੂੰ ਕੀਤਾ ਵੀ ਬਹੁਤ ਜ਼ਿਆਦਾ, ਵੀ ਨੂੰਹ ਮੇਰੀ ਨੇ ਵੀ।
ਉਹ ਤੁਸੀਂ ਦੇਖਿਆ ਸਾਰਾ ਵਲੋਗਾਂ ਦੇ ਵਿੱਚ ਨਾ ਵੀ ਸਾਨੂੰ ਵੀ ਨੀ ਲੱਗਿਆ ਵੀ ਸਾਡੀ ਗੱਲਬਾਤ ਦੀਦੀ ਨਾਲ ਕਿ ਬੱਚਿਆਂ ਨਾਲ ਸਾਡੀ ਕੋਈ ਗੱਲ ਨਹੀਂ।
ਚੱਲ। ਹਾਂ।
ਮੈਂ ਕਹਿੰਦੀ ਕਿ ਮੈਨੂੰ ਇਹ ਲੱਗ ਰਿਹਾ ਕਿ ਸਾਡੇ ਆਪਣੇ ਹੀ ਬੱਚੇ ਉਹ ਹਨਾ, ਵੀ ਇੰਨਾ ਕੁ ਪਿਆਰ ਪੈ ਗਿਆ ਬੱਚਿਆਂ ਨਾਲ।
ਹੂੰ।
ਤੇ ਬਾਕੀ ਤੁਸੀਂ ਸਾਰਾ ਕੁਝ ਵੀਡੀਓ ਦੇ ਵਿੱਚ ਦੇਖਿਆ, ਮੈਂ ਕਹਿੰਦੀ ਕਿ ਸ਼ਬਦ ਹੀ ਹੈ ਨਹੀਂ ਸਾਡੇ ਕੋਲ ਵੀ ਬੱਚਿਆਂ ਬਾਰੇ ਤਾਂ ਬਿਲਕੁਲ ਵੀ ਨਹੀਂ।
ਹਾਂ।
ਨਹੀਂ ਤਾਂ ਮੈਨੂੰ ਲੱਗਦਾ ਹੁੰਦਾ ਕਈ ਵਾਰ ਬਾਹਰਲੀਆਂ ਕੰਟਰੀਆਂ 'ਚ ਜਾ ਕੇ ਬੱਚੇ ਆਪਣੀ ਜਾਂ ਜ਼ਿੰਦਗੀ ਜੀਣੀ ਕਹਿੰਦੇ ਹੁੰਦੇ ਤੇ ਮਾਂ-ਬਾਪ ਨੇ ਆਪਣੀ ਜ਼ਿੰਦਗੀ ਜੀਣੀ, ਪਰ ਜਿਵੇਂ ਦਾ ਇਹ ਪਰਿਵਾਰ ਹੈ, ਵਾਹਿਗੁਰੂ ਸੱਚੇ ਪਾਤਸ਼ਾਹ, ਮੈਂ ਅੱਗੇ ਹੀ ਅਰਦਾਸ ਕਰਦੀ ਪਰਮਾਤਮਾ ਅੱਗੇ ਕਿ ਇਹ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਤੇ ਹਮੇਸ਼ਾ ਪਿਆਰ ਬਣਿਆ ਰਹੇ, ਜਿਹੜੀ ਮੇਨ ਗੱਲ ਹੈ ਕਿ ਨਹੀਂ। ਤੇ ਕਈਆਂ ਕੋ ਹੁੰਦਾ ਨਾ ਕਹਿੰਦੇ ਵੀ ਘਰ ਹੈਗਾ ਤੇ ਪਰਿਵਾਰ ਹੈ ਨਹੀਂ, ਤੇ ਜੇ ਪਰਿਵਾਰ ਹੈਗਾ ਤੇ ਘਰ ਹੈ ਨਹੀਂ, ਤਾਂ ਪਰਮਾਤਮਾ ਨੇ ਸਾਰਾ ਕੁਝ ਬਹੁਤ ਸੋਹਣਾ ਦਿੱਤਾ ਹੋਇਆ, ਪਰਿਵਾਰ ਵੀ ਘਰ ਵੀ, ਸਾਰੇ ਤੰਦਰੁਸਤ ਰਹਿਣ।
ਹਾਂ। ਹੂੰ।
ਤੇ ਲਓ ਜੀ ਤੁਹਾਨੂੰ ਪਤਾ ਲੱਗ ਗਿਆ ਹੁਣ ਵੀ ਜਸਵੀਰ ਭੈਣ ਨਾਲ ਸਾਡਾ ਦੀਦੀ ਨਾਲ ਕੀ ਰਿਸ਼ਤਾ ਹੈ ਨਾ, ਸਾਡਾ ਰੂਹਾਂ ਰੂਹਾਂ ਦਾ ਰਿਸ਼ਤਾ, ਕੋਈ ਸਾਡੀ ਕੋਈ ਭੈਣ ਵਿਛੜੀ ਹੋਈ ਸੀ ਸਾਡੀ ਸਾਨੂੰ ਮਿਲ ਗਈ।
ਹਾਂ। ਹਾਂ, ਰੂਹਾਂ ਰੂਹਾਂ ਦਾ, ਹਾਂ। ਹਮ,
ਤੇ ਤੁਸੀਂ ਸਾਰਿਆਂ ਨੇ ਇਹਨਾਂ ਨੂੰ ਵੀ ਬਹੁਤ ਜ਼ਿਆਦਾ ਪਿਆਰ ਦੇਣਾ, ਠੀਕ ਹੈ? ਇਹਨਾਂ ਦੇ ਵਲੌਗ ਦੇਖਿਆ ਕਰੋ ਤੁਸੀਂ ਸਾਰੇ ਤੇ ਇਹਨਾਂ ਨੂੰ ਵੀ ਇਦਾਂ ਹੀ ਪਿਆਰ ਕਰਨਾ ਸਾਰਿਆਂ ਨੇ, ਠੀਕ ਹੈ?
ਹਾਂ, ਤੁਸੀਂ ਕਿਹਾ ਸੀ ਵੀ ਦੀਦੀ, ਜਸਵੀਰ ਦੀਦੀ ਵੀ ਆਪਣਾ ਚੈਨਲ ਬਣਾਵੇ, ਤਾਂ ਅਸੀਂ ਜਲਦੀ ਬਣਾਵਾਂਗੇ।
ਨਹੀਂ, ਉਹ ਜਦੋਂ ਇਹ ਵੀਡੀਓ ਜਾਣੀ, ਉਹਨਾਂ ਤਾਂ ਬਣ ਜਾਣਾ ਚੈਨਲ।
ਹਾਂ, ਚਲੋ ਠੀਕ ਹੈ, ਤੇ ਮੈਨੂੰ ਵੀ ਪਿਆਰ ਦਿਓ ਤੁਸੀਂ ਫਿਰ, ਹਨਾ?
ਬਿਲਕੁਲ, ਬਿਲਕੁਲ।
ਹਾਂ, ਤੇ ਹਾਂ, ਤੇ
ਹੁਣ ਤੁਹਾਨੂੰ ਨਵੀਂ ਵੀਡੀਓ ਨਾਲ ਮਿਲਦੇ ਆ।
ਤੇ ਦੀਦੀ ਨੇ ਤੁਹਾਨੂੰ ਇਹੋ ਜਿਹੀਆਂ ਗੱਲਾਂ ਦੱਸਣੀਆਂ ਨੇ ਨਾ, ਤੁਸੀਂ ਫੋਨ ਤੋਂ ਜਾਂ ਜਿਹੜਾ ਤੁਸੀਂ YouTube ਲਾ ਕੇ ਬੈਠੋਗੇ ਤਾਂ ਕਦੀ ਉੱਥੋਂ ਪਰਾਂ ਹੀ ਨਹੀਂ ਹੋਣਾ ਹੈਗਾ।
ਇੰਨੇ ਸੋਹਣੇ ਕਿੱਸੇ ਵੀ ਕਿ ਅਸੀਂ ਸੁਣਾ ਨਹੀਂ ਸਕਦੇ ਫੋਨ ਦੇ ਵਿੱਚ, ਕਿਉਂਕਿ ਸਾਨੂੰ ਆਪਣੀ ਵਲੌਗਿੰਗ ਦੀ ਪਈ ਹੁੰਦੀ। ਤੇ ਜੇ ਕਿਤੇ ਇੱਕ ਅੱਧਾ ਕਿੱਸਾ ਮੈਂ ਕਹਿੰਦੀ ਤੁਹਾਨੂੰ ਇੱਕ ਰੋਜ਼ ਦਾ ਸੁਣਾ ਦਈਏ ਨਾ, ਤਾਂ 15-20 ਮਿੰਟ ਕਿਤੇ ਨਹੀਂ ਗਏ, ਤੁਸੀਂ ਜੁੜ ਕੇ ਫੋਨ ਦੇ ਅੱਗੇ ਬੈਠੋਗੇ। ਤੇ ਦੀਦੀ ਨੂੰ ਮੈਂ ਜ਼ਰੂਰ ਕਹੂੰਗੀ ਵੀ ਕਿਸੇ ਦਿਨ ਕੋਈ ਇਹੋ ਜਿਹਾ ਕਿੱਸਾ ਸੁਣਾਓ ਤੇ ਜਿਹੜਾ ਤੁਸੀਂ ਸੁਣ ਕੇ ਤੇ ਕਹੋ ਵੀ ਵਾਕਈ ਦੀਦੀ ਨੇ ਕੋਈ ਗੱਲਬਾਤ ਸੁਣਾਈ ਹੈ। ਚਲੋ, ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਜ਼ਰੂਰੀ ਨਹੀਂ ਕਿ ਖੂਨ ਦੇ ਰਿਸ਼ਤੇ ਤੁਹਾਡਾ ਸਾਥ ਦੇਣ, ਕਈ ਵਾਰ ਜਿਹੜੇ ਆਪਣੇ ਇਦਾਂ ਦੇ ਪਿਆਰ ਦੇ ਰਿਸ਼ਤੇ ਬਣੇ ਹੁੰਦੇ ਨੇ, ਉਹ ਵੀ ਤੁਹਾਨੂੰ ਬਹੁਤ ਅੱਗੇ ਤੱਕ ਲੈ ਕੇ ਜਾਂਦੇ ਆ, ਠੀਕ ਹੈ ਨਾ ਜੀ?
ਹਾਂਜੀ।
ਤੇ thank you ਸਾਡੀ ਭੈਣ ਦਾ ਸਾਨੂੰ ਜਰਮਨ ਘੁਮਾਉਣ ਵਾਸਤੇ, ਤੇ ਇਹਨਾਂ ਦੇ ਪਰਿਵਾਰ ਵਾਸਤੇ ਜ਼ਰੂਰ ਅਰਦਾਸ ਕਰਿਓ।
ਸਾਰਿਆਂ ਨੂੰ ਹੱਥ ਜੋੜ ਕੇ
ਸਤਿ ਸ਼੍ਰੀ ਅਕਾਲ।